ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ MPHW female ਦੀਆਂ ਪੋਸਟਾਂ ਦੇ ਸੰਬੰਧ ਵਿੱਚ ਬਹੁਤ ਵਧੀਆ ਵੀਡੀਓ, ਬਹੁਤ ਵਧੀਆ ਜਾਣਕਾਰੀ ਲੈ ਕੇ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ 7 ਜਨਵਰੀ 2024 ਦੇ ਐਤਵਾਰ ਨੂੰ ਪੇਪਰ ਲਿਆ ਗਿਆ ਸੀ। ਯੂਨੀਵਰਸਿਟੀ ਵੱਲੋਂ ਰਿਜ਼ਲਟ ਇਹਨਾਂ ਦੀ ਵੈਬਸਾਈਟ ਤੇ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਅਪਡੇਟ ਕਰ ਦਿੱਤਾ ਗਿਆ ਸੀ। ਸਮੂਹ ਕੈਂਡੀਡੇਟਸ ਨੇ ਆਪਣਾ ਰਿਜ਼ਲਟ ਚੈੱਕ ਕਰ ਲਿਆ ਹੋਣਾ। ਤਾਂ ਯੂਨੀਵਰਸਿਟੀ ਵੱਲੋਂ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਨੈਕਸਟ ਸਟੈਪ ਹੈ ਡਾਕੂਮੈਂਟ ਵੈਰੀਫਿਕੇਸ਼ਨ ਦਾ ਰਹਿਣ ਵਾਲਾ। ਤਾਂ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਡਾਕੂਮੈਂਟ ਵੈਰੀਫਿਕੇਸ਼ਨ ਦੇ ਜਾਣ ਸਮੇਂ ਤੁਸੀਂ ਕਿਹੜੇ-ਕਿਹੜੇ ਦਸਤਾਵੇਜ਼ ਨਾਲ ਲੈ ਕੇ ਜਾਣੇ ਆ। ਪੂਰੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਇਸ ਤਰ੍ਹਾਂ ਦੇ ਅਪਡੇਟਸ ਮਿਲਦੇ ਰਿਹਾ ਕਰਨਗੇ ਜੀ। ਤਾਂ ਬਿਨਾਂ ਕਿਸੇ ਦੇਰੀ ਅੱਜ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵੱਲੋਂ ਜੋ MPHW female ਦੀਆਂ ਪੋਸਟਾਂ ਦੇ ਲਈ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਕੈਂਡੀਡੇਟਸ ਨੂੰ ਬੁਲਾਇਆ ਜਾਣਾ, ਉਸ ਸਮੇਂ ਤੁਹਾਡੇ ਕਿਹੜੇ-ਕਿਹੜੇ ਦਸਤਾਵੇਜ਼ ਆ ਤੁਹਾਡੇ ਕੋਲ ਹੋਣੇ ਚਾਹੀਦੇ ਆ, ਤਾਂ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਆਨਲਾਈਨ ਫਾਰਮ ਪ੍ਰਿੰਟ, ਜਦੋਂ ਤੁਸੀਂ ਪੋਸਟਾਂ ਦੇ ਲਈ ਅਪਲਾਈ ਕੀਤਾ ਸੀ, ਉਹ ਆਨਲਾਈਨ ਫਾਰਮ ਦਾ ਪ੍ਰਿੰਟ ਤੁਹਾਡੇ ਕੋਲ ਹੋਣਾ ਚਾਹੀਦਾ ਨਾਲ ਜੀ। ਰੋਲ ਨੰਬਰ ਦੀ ਕਾਪੀ ਵੀ ਤੁਸੀਂ ਨਾਲ ਲੈ ਕੇ ਜਾਣੀ ਹੈ ਜੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਸਮੇਂ। ਨੈਕਸਟ ਹੈ ਜੀ 10ਵੀਂ ਦਾ ਸਰਟੀਫਿਕੇਟ, ਜੋ ਕਿ ਉਮਰ ਦਾ ਸਬੂਤ ਵੀ ਹੁੰਦਾ, 12ਵੀਂ ਦਾ ਸਰਟੀਫਿਕੇਟ, ANM ਦੇ ਸਾਰੇ ਦਸਤਾਵੇਜ਼, ਜੋ ਤੁਹਾਡੇ ANM ਦੀ ਜੋ ਤੁਹਾਡੀ ਯੋਗਤਾ ਹੈ ਉਹਦੇ ਸੰਬੰਧ ਵਿੱਚ ਨੰਬਰ ਕਾਰਡ ਹੁੰਦਾ ਤੁਹਾਡਾ, ਕੋਈ ਹੋਰ ਵੀ ਡਿਪਲੋਮਾ ਸਰਟੀਫਿਕੇਟ ਹੁੰਦਾ ਹੈ ਜਾਂ ਇੱਕ ਤੁਹਾਡਾ ANM registration certificate ਹੁੰਦਾ, ਉਹ ਵੀ ਤੁਸੀਂ ਨਾਲ ਲੈ ਕੇ ਜਾਣਾ। ਨੈਕਸਟ ਹੈ, ਜੇਕਰ ਤੁਹਾਡੇ 'ਤੇ ਜਾਤੀ ਦਾ ਸਰਟੀਫਿਕੇਟ ਲਾਗੂ ਹੁੰਦਾ ਤਾਂ ਤੁਸੀਂ ਆਪਣਾ ਜੋ ਕਾਸਟ ਸਰਟੀਫਿਕੇਟ ਆ ਉਹ ਨਾਲ ਲੈ ਕੇ ਜਾਣਾ। ਤਜਰਬਾ ਸਰਟੀਫਿਕੇਟ ਆ ਤੁਹਾਡਾ, ਜਿਹੜੇ ਕੈਂਡੀਡੇਟਸ ਨੇ ਆਪਣੇ ਤਜਰਬਾ ਆਨਲਾਈਨ ਫਾਰਮ ਭਰਨ ਸਮੇਂ ਦਿੱਤਾ ਕਿ ਸਾਡਾ ਇੰਨਾ ਤਜਰਬਾ, ਤਾਂ ਉਹ ਤਜਰਬਾ ਸਰਟੀਫਿਕੇਟ ਤੁਹਾਡਾ ਨਾਲ ਤੁਸੀਂ ਲੈ ਕੇ ਜਾਣਾ ਡਾਕੂਮੈਂਟ ਵੈਰੀਫਿਕੇਸ਼ਨ ਦੇ ਸਮੇਂ। ਰਿਹਾਇਸ਼ ਦਾ ਸਰਟੀਫਿਕੇਟ ਤੁਹਾਡਾ ਜੀ, ਜੇਕਰ ਤੁਹਾਡੇ ਕੋਲ ਬਣਿਆ ਤਾਂ ਬਹੁਤ ਵਧੀਆ ਗੱਲ ਹੈ, ਜੇਕਰ ਤੁਸੀਂ ਬਣਵਾ ਲਓ ਇਹਨਾਂ ਦਿਨਾਂ ਦੇ ਵਿੱਚ ਤਾਂ ਬਹੁਤ ਵਧੀਆ ਗੱਲ ਹੈ। ਤਾਂ ਤੁਹਾਡਾ ਆਧਾਰ ਕਾਰਡ ਵੀ ਤੁਸੀਂ ਇਹਦੀ ਜਗ੍ਹਾ 'ਤੇ ਯੂਜ਼ ਕਰ ਸਕਦੇ ਹੋ, ਪਰ ਕੋਸ਼ਿਸ਼ ਕਰੋ ਤੁਸੀਂ ਰਿਹਾਇਸ਼ ਸਰਟੀਫਿਕੇਟ ਹੈ ਆਪਣਾ ਜ਼ਰੂਰ ਬਣਵਾਓ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਪਹਿਲਾਂ ਪਹਿਲਾਂ। ਚਾਰ ਪਾਸਪੋਰਟ ਸਾਈਜ਼ ਫੋਟੋ ਵੀ ਤੁਸੀਂ ਕੋਸ਼ਿਸ਼ ਕਰੋ ਨਾਲ ਹੀ ਲੈ ਕੇ ਜਾਓ, ਕਿਸੇ ਸਮੇਂ ਉੱਥੇ ਜ਼ਰੂਰਤ ਹੋਏਗੀ ਤਾਂ ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ। ਤਾਂ ਇਹ ਜੋ ਦਸਤਾਵੇਜ਼ ਹੈ ਕੁਝ ਤੁਸੀਂ ਆਪਣੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਸਮੇਂ ਨਾਲ ਲੈ ਕੇ ਜਾਣੇ ਆ, ਇਹ ਜ਼ਰੂਰੀ ਆ। ਤਾਂ ਆਨਲਾਈਨ ਫਾਰਮ ਪ੍ਰਿੰਟ ਤੁਸੀਂ ਆਪਣੀ ਲੌਗਇਨ ID ਦੇ ਵਿੱਚ ਲੌਗਇਨ ਕਰਕੇ ਪ੍ਰਿੰਟ ਕਰ ਸਕਦੇ ਹੋ। ਰੋਲ ਨੰਬਰ ਵੀ ਤੁਸੀਂ ਲੌਗਇਨ ਕਰਕੇ ਆਪਣੀ ਲੌਗਇਨ ID ਦੇ ਵਿੱਚੋਂ ਪ੍ਰਿੰਟ ਕਰ ਸਕਦੇ ਹੋ। ਤਾਂ ਜੀ ਅੱਜ ਦਾ ਅਪਡੇਟ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਇਸ ਤਰ੍ਹਾਂ ਦੀ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।